ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ।
ਐਸੀ ਮਰਨੀ ਜੋ ਮਰੇ ਬਹੁੜ ਨਾ ਮਰਨਾ ਹੋਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਫਰਮਾਨ ਨਾਮ ਜਪਣ, ਵੰਡ ਛਕਣ, ਕਿਰਤ ਕਰਨ, ਸੰਤ ਸਿਪਾਹੀ ਅਤੇ ਹਰ ਵੇਲੇ ਕੁਰਬਾਨੀ ਵਾਸਤੇ ਤਿਆਰ ਰਹਿਣ ਵਾਲੇ ਵਿਅਕਤੀ ਵਿਸ਼ੇਸ਼ ਲਈ ਕੀਤਾ ਗਿਆ ਹੈ ਤੇ ਇਹ ਸਾਰੇ ਗੁਣ ਮੌਜੂਦ ਸਨ ਜਥੇਦਾਰ ਹਰਬੰਸ ਸਿੰਘ ਜੀ ਮਜੀਠੀਆ। ਸੰਨ 1909 ਵਿੱਚ ਸਰਦਾਰ ਸੇਵਾ ਸਿੰਘ ਅਤੇ ਮਾਤਾ ਸਾਹਿਬ ਕੌਰ ਜੀ ਦੇ ਗ੍ਰਹਿ ਵਿਖੇ ਜਨਮੇ ਇਸ ਮਹਾਨ ਸਪੂਤ ਵਿੱਚ ਬਚਪਨ ਤੋਂ ਹੀ ਕੁਝ ਅਜਿਹਾ ਕਰਨ ਦੀ ਇੱਛਾ ਸੀ ਕਿ ਉਸ ਨੂੰ ਸਦੀਵੀ ਕਾਲ ਤੱਕ ਯਾਦ ਕੀਤਾ ਜਾਵੇ ਅਤੇ ਦੇਸ਼ ਭਗਤੀ ਦੀ ਗੁੜ੍ਹਤੀ ਉਸ ਨੂੰ ਪਰਿਵਾਰ ਵਿੱਚੋਂ ਹੀ ਮਿਲੀ ਸੀ ਅਤੇ ਛੋਟੀ ਉਮਰੇ ਹੀ ਉਹਨਾਂ ਵੱਲੋਂ ਦੇਸ਼ ਭਗਤੀ ਦੇ ਜਲੂਸਾਂ ਜਲਸਿਆਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਅਤੇ 21 ਸਾਲ ਦੀ ਉਮਰ ਵਿੱਚ ਇੱਕ ਸਰਗਰਮ ਲੀਡਰ ਵਜੋਂ ਉੱਭਰੇ।
ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ, ਐਸੀ ਮਰਨੀ।
ਮਾਸਟਰ ਤਾਰਾ ਸਿੰਘ ਦੇ ਬਹੁਤ ਹੀ ਨਜ਼ਦੀਕ ਹੋ ਗਏ ਅਤੇ ਵੱਡੇ ਵੱਡੇ ਜਲਸਿਆਂ, ਜਲੂਸਾਂ ਅਤੇ ਜਥਿਆਂ ਦੀ ਅਗਵਾਈ ਜਥੇਦਾਰ ਹਰਬੰਸ ਸਿੰਘ ਮਜੀਠੀਆ ਜੀ ਨੂੰ ਸੌਂਪੀ ਜਾਂਦੀ ਸੀ ਅਤੇ ਦੇਸ਼ ਭਗਤੀ ਦੇ ਜਲਸਿਆਂ, ਜਲੂਸਾਂ ਤੇ ਅੰਗਰੇਜ਼ਾਂ ਦੇ ਵਿਰੁੱਧ ਲੜਦਿਆਂ ਜਥੇਦਾਰ ਹਰਬੰਸ ਸਿੰਘ ਮਜੀਠੀਆ ਜੀ ਦੀ ਉਮਰ ਦੇ 18 ਸਾਲ ਜੇਲ੍ਹ ਯਾਤਰਾ ਵਿੱਚ ਹੀ ਗੁਜ਼ਰੇ ਅਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ 1955 ਦੀ ਵਿਸ਼ਾਲ ਸਿੱਖ ਕਾਨਫਰੰਸ ਦੀ ਚੇਅਰਮੈਨੀ ਵੀ ਜਥੇਦਾਰ ਹਰਬੰਸ ਸਿੰਘ ਮਜੀਠੀਆ ਨੂੰ ਸੌਂਪੀ ਗਈ ਅਤੇ ਹਾਥੀ ਤੇ ਚੜ੍ਹਾ ਕੇ ਲੱਖਾਂ ਸੰਗਤਾਂ ਦੀ ਹਾਜ਼ਰੀ ਵਿੱਚ ਸਨਮਾਨਿਤ ਕੀਤਾ ਗਿਆ। ਉਸ ਸਮੇਂ ਉਹਨਾਂ ਦੇ ਨਾਲ ਮਾਸਟਰ ਤਾਰਾ ਸਿੰਘ ਤੇ ਜਥੇਦਾਰ ਹੁਕਮ ਸਿੰਘ ਵੀ ਮੌਜੂਦ ਸਨ। ਜਥੇਦਾਰ ਹਰਬੰਸ ਸਿੰਘ ਜੀ ਮਜੀਠੀਆ ਇੱਕ ਸਰਗਰਮ ਸਿਆਸਤ ਵਿੱਚ ਕੁੱਦੇ ਤਾਂ ਉਹਨਾਂ ਨੂੰ ਸਿੱਖ ਸੰਗਤਾਂ ਵੱਲੋਂ ਬੜਾ ਮਾਣ ਸਨਮਾਨ ਮਿਲਿਆ ਅਤੇ ਮਹਾਪੰਜਾਬ ਵੇਲੇ ਜਥੇਦਾਰ ਹਰਬੰਸ ਸਿੰਘ ਜੀ ਮਜੀਠੀਆ Shiromani Akali Dal ਦੇ ਸੀਨੀਅਰ ਵਾਈਸ ਪ੍ਰਧਾਨ ਵੀ ਰਹੇ ਅਤੇ 10 ਸਾਲ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਵੀ ਰਹੇ।
ਮਰ ਵੀ ਨ ਜਾਣੈ ਕੋਏ, ਮਰ ਵੀ ਨ ਜਾਣੈ ਕੋਏ। ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੈ ਕੋਏ।
15 ਜੂਨ 2017 ਨੂੰ ਪੰਜਾਬ ਦਾ ਇਹ ਮਹਾਨ ਯੋਧਾ ਇਸ ਫਾਨੀ ਸੰਸਾਰ ਨੂੰ ਸਦਾ ਵਾਸਤੇ ਅਲਵਿਦਾ ਕਹਿ ਗਿਆ ਅਤੇ ਮਜੀਠਾ ਵਿਖੇ ਹਜ਼ਾਰਾਂ ਸੇਜਲ ਅੱਖਾਂ ਵੱਲੋਂ ਇਸ ਮਹਾਨ ਯੋਧੇ ਨੂੰ ਅੰਤਮ ਵਿਦਾਇਗੀ ਦਿੱਤੀ ਗਈ, ਜਿਸ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਅਤੇ ਸਮਾਜਿਕ ਹਸਤੀਆਂ ਨੇ ਸ਼ਿਰਕਤ ਕੀਤੀ। ਉਹਨਾਂ ਦੇ ਜੇਠੇ ਪੁੱਤਰ ਸਰਦਾਰ ਹਰਜੀਤ ਸਿੰਘ ਵੱਲੋਂ ਉਹਨਾਂ ਦੀ ਚਿਖਾ ਨੂੰ ਅਗਨੀ ਦਿਖਾਈ ਗਈ।
ਜੋ ਮਰੈ ਐਸੀ ਮਰਨੀ।
ਦੁਨੀਆ ਦਾ ਮਹਾਨ ਯੋਧਾ 108 ਸਾਲ ਦੀ ਉਮਰ ਭੋਗ ਕੇ ਸਦਾ ਲਈ ਅਲਵਿਦਾ ਕਹਿ ਗਿਆ ਅਤੇ ਜਦ ਤੱਕ ਦੁਨੀਆ ਰਹੇਗੀ, ਤਦ ਤੱਕ ਜਥੇਦਾਰ ਹਰਬੰਸ ਸਿੰਘ ਮਜੀਠੀਆ ਨੂੰ ਯਾਦ ਕੀਤਾ ਜਾਵੇਗਾ। ਮਜੀਠਾ ਤੋਂ ਕੈਮਰਾਮੈਨ ਬੂਟਾ ਸਿੰਘ ਦੇ ਨਾਲ ਸੁਖਦੀਪ ਸਿੰਘ, jeeve punjab ਦੇ ਲਈ।
ਬਹੁਰ ਨ ਮਰਨਾ ਹੋਏ, ਐਸੀ ਮਰਨੀ।